ਜੇਕਰ ਭਰਾਵੋ ਤੁਸੀਂ ਵੀ ਕੋਈ ਪੁਰਾਣੇ ਟਾਇਰ ਖਰੀਦਣੇ ਆ ਤਾਂ WARRIACH TRACTORS ਪਿੰਡ ਭਾਈ ਬਖਤੌਰ ਨਾ ਨੌਰੇ ਚ ਆ ਕੇ ਮੌੜ ਮੰਡੀ ਫੋਨ ਨਾ ਕਰਿਓ ਭਰਾਵੋ ਟਾਇਰ ਦੇ ਸੰਬੰਧ ਚ ਕਿਸੇ ਭਰਾਵਾਂ ਨੇ, ਕਿਉਂ ਫੋਨ ਸਾਨੂੰ ਟਰੈਕਟਰਾਂ ਵਗੈਰਾ ਦੀ ਅਟੈਂਡ ਕਰਨਾ ਹੈ ਔਖੇ ਹੋ ਜਾਂਦੇ ਆ। ਆਹ ਸਾਡਾ ਨੌਰਾ ਸਾਹਮਣੇ ਦੇਖ ਲਓ। ਲੋਕੇਸ਼ਨ ਕਿਹੜੀ ਹੈ? ਲੋਕੇਸ਼ਨ ਕਿਹੜੀ ਆ? ਉਹ ਸਾਹਮਣੇ ਹੈ ਫੈਕਟਰੀ ਰੋਡ ਆ,
ਫੈਕਟਰੀ ਰੋਡ, ਫੈਕਟਰੀ ਰੋਡ ਆ, ਮੌੜ ਮੰਡੀ। ਇਹ ਨਰਾਇਣ ਮਿੱਲ ਵੱਜਦੀ ਆ,
ਨਰਾਇਣ ਮਿੱਲ, ਨਰਾਇਣ ਮਿੱਲ ਵੱਜਦੀ ਆ ਭਰਾਵੋ ਉੱਥੇ ਟਾਇਰ Narayan market ਵੱਜਦੀ ਹੈ।
Narayan market, factory road,
ਹਾਂ, ਸਾਹਮਣੇ ਉਹ ਮੰਨ ਲਓ ਗੌਰਵ ਫੀਡ, ਪਤਾ ਨਹੀਂ ਕੀ ਲਿਖਿਆ ਹੋਇਆ ਹੈ।
Gaurav feed factory,
ਹਾਂ, ਉਹ ਸਾਹਮਣੇ ਨੋਟ ਕਰ ਲਓ। ਆਹ ਦੇਖ ਲਓ ਭਰਾਵੋ, ਗੌਰਵ ਫੀਡ ਫੈਕਟਰੀ ਦੇ ਨਾਂ ਦਾ ਬੋਰਡ ਲੱਗਿਆ ਹੋਇਆ ਮੇਨ ਰੋਡ ਤੇ। ਕਿਹੜੀ ਮਾਨਸਾ ਤੋਂ ਮੌੜ ਮੰਡੀ ਦੇ ਵਿੱਚ ਐਂਟਰ ਹੁੰਨੇ ਆ ਕਦੋਂ, ਉਹ ਸੜਕ ਆਉਂਦੀ ਆ, ਪੈਟਰੋਲ ਪੰਪ ਆਉਂਦੇ ਇੱਕ, ਟਰੱਕ ਯੂਨੀਅਨ ਤੋਂ ਉਰਲੇ ਪਾਸੇ, ਮਾਨਸਾ ਵਾਲੇ ਪਾਸੇ।
truck union ਆਉਂਦਾ।
ਇਹ ਇੱਥੇ ਤੁਸੀਂ ਆ ਕੇ ਟਾਇਰ ਖਰੀਦਣੇ ਆ ਤਾਂ ਖਰੀਦ ਕੇ ਲਿਜਾ ਸਕਦੇ ਹੋ। ਇੱਥੇ ਆ ਕੇ ਟਾਇਰ ਦੇ ਸੰਬੰਧ 'ਚ ਫੇਰ ਬੇਨਤੀ ਹੈ ਭਰਾਵੋ, ਜੇ ਪੁਰਾਣੇ ਟਾਇਰ ਆ ਕਿਸੇ ਭਰਾਵਾਂ ਨੇ ਲੈਣੇ ਹੋਣ ਤਾਂ ਅਸ਼ੀਸ਼ ਆਈ ਮੜਾ ਬੋਲੀ ਨੰਬਰ, ਅਸ਼ੀਸ਼ ਨਾਲ ਸੰਪਰਕ ਕਰ ਲਿਓ ਭਰਾਵੋ। ਕਿੰਨਾ ਨੰਬਰ ਆ?
83603 ਜੀ, 93107।
ਦੁਬਾਰੇ ਬੋਲੀ।
83603 93107।
ਇਹ ਨੰਬਰ ਆ ਮੁੰਡੇ ਦਾ ਅਸ਼ੀਸ਼ ਦਾ। ਕੁਛ ਟਾਇਰ ਤਾਂ ਅਸੀਂ ਇਹਨਾਂ ਨੂੰ ਵੇਚ ਚੁੱਕੇ ਆ ਤੇ ਕੁਛ ਅਸੀਂ ਟਾਇਰ ਅਸੀਂ ਸੇਲ ਵੀ ਕਰਨੇ ਆ। ਕਿਵੇਂ ਆਹ ਤੇ ਤੈਨੂੰ ਦਿੱਤੇ ਅਸ਼ੀਸ਼? ਆਹ ਕਿੰਨੇ ਦੇ ਵੇਚਣੇ ਆ? ਅਸੀਂ ਸਾਰੇ ਉੱਕਾ ਪੁੱਕਾ ਕੁਛ ਟਾਇਰ ਤੈਨੂੰ ਦੇ ਤੇ ਭਰਾਵੋ। ਇਹਦੀ ਦੁਕਾਨ ਕਿੱਥੇ ਜੀ ਆਪਣੇ, ਕੀ ਨਾਮ ਤੇ ਹੈ ਦੁਕਾਨ?
ਜੈ ਅੰਬੇ ਟਾਇਰ ਮੌੜ ਮੰਡੀ, ਜੈ ਅੰਬੇ ਟਾਇਰ ਮੌੜ ਮੰਡੀ ਜੀ।
ਜੈ ਅੰਬੇ ਟਾਇਰ ਮੌੜ ਮੰਡੀ। ਆਹ ਭਰਾਵੋ, ਆਹ ਤੁਸੀਂ ਆਹ ਟਾਇਰ ਪਏ ਆ, ਕਿਹੜੇ ਸਾਈਜ਼ ਆ ਇਹ ਆਪਣਾ ਦੱਸੀ?
16 9 28 ਜੀ।
16 9 28 ਦੇ। ਕਿੰਨੀ ਗੁੱਡੀ ਹੋਊ ਸ਼ੀਸ਼ੇ?
50 ਕੁ ਪੈਸੇ ਜੀ।
50 ਪੈਸੇ। ਕਿੰਨੇ ਪੈਸਿਆਂ ਦਾ ਰੇਟ ਹੈ ਇਹਦਾ?
21,500 ਜੀ।
21,500। ਨਹੀਂ, 21 ਦੇ ਲਏ ਆ, 500 ਨਾਲ ਫਿਰ ਦੇ ਦੇਗਾ?
ਹਾਂ, 500 ਨਾਲ ਫਾਈਨਲ ਦੇ ਦਾਂਗੇ।
ਪੱਕੀ ਗੱਲ ਆ?
ਹਾਂ ਹਾਂ, ਪੱਕੀ ਗੱਲ ਜੀ।
21 ਦੇ ਲਏ ਆ ਭਰਾਵੋ। ਤੇ ਆਹ ਕਿੰਨੇ ਦੇਂਗਾ?
ਇਹ 7000 ਦੇ ਦਾਂਗੇ ਜੀ।
ਇਹ 7000 ਦੇ ਦੇਗਾ। ਇਹ ਸਾਤੋਂ 6500 ਦੇ ਲਏ ਆ। ਤੇ ਕਿਸੇ ਨੇ ਵੱਡੇ 4x4 ਵਾਲੇ ਉਹ ਕਿੰਨੇ ਦੇ ਦੇਗਾ?
ਉਹ ਦੇ ਦਾਂਗੇ ਜੀ 9500 ਦੇ।
9.5। 500, 500 ਕਮਾਈ ਕਰੇਗਾ?
ਹਾਂ ਹਾਂ, ਪੱਕੀ ਪੱਕੀ ਗੱਲ ਹੈ, ਪੱਕੀ ਗੱਲ।
ਪੱਕੀ ਗੱਲ ਆ? 500 ਰੁਪਏ ਕਮਾਈ ਦੇ ਨਾਲ ਦਊਂਗਾ ਭਰਾਵੋ ਕਹਿੰਦਾ। ਤੇ ਇਹ ਟਾਇਰ ਕੁਝ ਅਸੀਂ ਇਹਨਾਂ ਚੋਂ ਟਾਇਰ ਇਹਨੂੰ ਵੇਚ ਚੁੱਕੇ ਆ। ਆਹ ਤਾਂ ਸਾਡੇ ਆ ਨਾ, ਇਹ ਸਾਡੇ ਆ।
ਹਾਂ, ਇਹ ਤੁਹਾਡੇ ਜੀ।
ਤੇ ਆਹ ਨੰਬਰ ਦੁਬਾਰੇ ਤੋਂ ਫੇਰ ਬੋਲ ਦੇ ਨੰਬਰ।
83603 93107 ਜੀ।
ਇਹ ਨੰਬਰ ਆ ਭਰਾਵੋ। ਕਿਹੜੇ ਕਿਹੜੇ ਸਾਈਜ਼ ਦੇ ਟਾਇਰ ਮਿਲਦੇ ਆਪਣੇ ਕੋਲ ਦੁਕਾਨ ਤੋਂ ਤਕਰੀਬਨ?
ਸਾਰੇ ਤਰ੍ਹਾਂ ਦੇ ਮਿਲ ਜਾਣਗੇ ਜੀ, ਜਿਹੜੇ ਮਰਜ਼ੀ ਟਰੈਕਟਰ ਦੇ ਲੈ ਲਓ, 12 ਦੇ, 13 ਦੇ, 6 16 ਦੇ, 7 50 16 ਦੇ, 16 9 28 ਦੇ, ਜਿਹੜੇ ਟਾਇਰ ਤੁਹਾਨੂੰ ਚਾਹੀਦੇ ਆ ਉਹ ਮਿਲ ਜਾਣਗੇ।
ਬੋਲੀ ਮਾੜਾ ਜਿਹਾ। ਨਵੇਂ?
ਟਰਾਲੀ ਦੇ ਮਿਲ ਜਾਣਗੇ, ਨਵੇਂ ਟਾਇਰ ਮਿਲ ਜਾਣਗੇ, ਟਰੈਕਟਰ ਦੇ ਵੱਡੇ ਛੋਟੇ ਜਿਹੇ ਜਿਹੇ ਮਰਜ਼ੀ।
ਅੱਛਾ, ਵੀ ਇਹ ਮਤਲਬ ਵੀ ਹਰੇਕ ਚੀਜ਼ ਦੇ ਟਾਇਰ ਮਿਲ ਜਾਣਗੇ, ਕੋਈ ਇਹੋ ਜਿਹੀ ਚੀਜ਼ ਨਹੀਂ ਕਿਤੇ ਨਹੀਂ ਮਿਲਦੇ।
ਹਾਂ ਹਾਂ, ਹਰ ਇੱਕ ਕੰਪਨੀ ਦੇ ਟਾਇਰ ਮਿਲ ਜਾਣਗੇ ਜਿਹੇ ਜਿਹੇ ਮਰਜ਼ੀ। ਨਹੀਂ ਨਹੀਂ, ਸਭ ਮਿਲ ਜਾਣਗੇ।
ਜਹਾਜ਼ ਦੇ
ਨਹੀਂ, ਸਭ ਦੇ ਮਿਲ ਜਾਣਗੇ ਜੀ, ਜਿਹੜੇ ਕਹੋਗੇ ਉਹੀ ਮਿਲ ਜਾਣਗੇ।
ਨਹੀਂ ਜੀ। ਅੱਛਾ, ਵੀ ਜਹਾਜ਼ ਤੋਂ ਬਿਨਾਂ ਹਰੇਕ ਚੀਜ਼ ਤੇ ਕਿਹੜੀ ਆਪਣੇ ਊਂ ਵੈਸੇ ਵਰਤੋਂ ਚ ਆਉਂਦੀਆਂ ਚੀਜ਼ਾਂ ਹਨਾ, ਉਹਦੇ ਸਾਰੇ ਹਾਂ ਮਿਲ ਜਾਣਗੇ, ਟਾਇਰ ਮਿਲ ਜਾਣਗੇ।
ਸਭ ਮਿਲ
ਨੰਬਰ ਨੋਟ ਕਰ ਲਓ, ਅਸ਼ੀਸ਼ ਨੂੰ ਫੋਨ ਕਰ ਕਰਕੇ ਕੰਨ ਖਾ ਲਿਓ ਇਹਦੇ ਪੂਰੇ, ਤੇ ਹਰੇਕ ਦੀ ਜਾਣਕਾਰੀ ਦੇਂਗਾ ਨਾ, ਫੋਨ ਚੱਕੇਗਾ?
ਸਭ ਦੀ ਜਾਣਕਾਰੀ ਦੇ ਦਾਂਗੇ ਜੀ।
ਅੱਛਾ, ਵੀ ਕਿਸੇ ਨੇ ਕੋਈ ਪੁੱਛਣਾ ਹੁੰਦਾ, ਰਾਏ ਲੈਣੀ ਹੁੰਦੀ ਹੈ।
ਹਾਂ, ਕੋਈ ਪੁਰਾਣੇ ਟਾਇਰਾਂ ਦੀ ਰਾਏ ਲੈਣੀ ਹੈ, ਉਹਦੀ ਫੋਟੋ ਪਾ ਦਿਓ, ਪੁਰਾਣੇ ਟਾਇਰਾਂ ਦੀ ਵੀ ਰਾਏ ਲੈ ਲਓ।
ਠੀਕ ਹੈ। ਅੱਛਾ, ਮੈਂ ਆਖਦਾ ਤਾਂ ਨਹੀਂ ਵੀ ਫੋਨ ਕਰੀ ਜਾਂਦੇ ਆ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਬਾਈ ਜੀ, ਜਦੋਂ ਹਾਂ, 83603 93107।
WhatsApp number ਬੋਲ ਦੇ। ਠੀਕ ਹੈ।